ਤੇ ਸਾਰੇ ਲੀਡਰਾਂ ਦੇ ਆਪਾਂ ਨਾ ਫੋਨ ਚੈੱਕ ਕਰਾਈਏ ਡੀਜੀਪੀ ਸਾਹਿਬ ਨੂੰ ਕਹਿ ਕੇ ਵੀ ਕਿਹੜੇ ਕਿਹੜੇ ਲੀਡਰ ਦੇ ਕਿਹੜੇ ਕਿਹੜੇ ਗੈਂਗਸਟਰ ਨਾਲ ਗੱਲ ਹੁੰਦੀ ਹੈ, ਕਿਹੜੇ ਕਿਹੜੇ ਲੀਡਰ ਦੇ ਕਿਹੜੇ ਕਿਹੜੇ ਸਮਗਲਰ ਨਾਲ ਗੱਲ ਹੁੰਦੀ ਆ, ਪਤਾ ਲੱਗੇ ਵੀ ਕਿਹੜਾ ਬੰਦਾ ਕੀ ਕਰਦਾ ਵਾ। ਇਹ ਝੂਠਾਂ ਦਾ ਪਲੰਦਾ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਦੇ। ਤੇ ਜੇ Laljit bhullar ਨੇ ਕਿਸੇ ਦੇ ਪੁੱਤ ਨੂੰ ਸ਼ਹਿ ਦੇ ਕੇ ਲੜਾਇਆ ਜਾਂ ਕਿਸੇ ਦੇ ਗਲ ਪਵਾਇਆ ਜਾਂ ਕਿਸੇ ਸਮਗਲਰ ਨੂੰ ਛਡਵਾਇਆ, ਮੈਂ ਤੇ ਇੱਥੋਂ ਤੱਕ ਕਹਿਣਾ ਜਿੰਨੇ ਕਿਸੇ ਨੇ ਹੈਰੋਇਨ ਸਮੈਕ ਵੇਚਣੀ, ਮੈਨੂੰ ਬੇਸ਼ੱਕ ਵੋਟ ਨਾ ਪਾਵੇ, ਮੈਂ ਨਹੀਂ ਉਹਦੀ ਵੋਟ ਲੈਣੀ। ਮੁੜ ਕੇ ਕੱਲ੍ਹ ਨੂੰ ਅਗਲਾ ਆ ਕੇ ਆਖੇ ਵੀ ਭਾਊ ਅਸੀਂ Laljit bhullar ਤੈਨੂੰ ਵੋਟਾਂ ਪਾਈਆਂ, ਸਾਡਾ ਮੁੰਡਾ ਫੜਿਆ ਗਿਆ ਉਹਨੂੰ ਛਡਾ, ਮੈਂ ਉੱਤੇ ਪਰਚਾ ਕਰਾਊਂ, ਉਹਨੂੰ ਅੰਦਰ ਠੋਕੂੰਗਾ, ਕੋਈ ਲਿਹਾਜ਼ ਨਹੀਂ ਹੋਊਗਾ। ਇੱਕ ਨਾ ਕਈ ਬੰਦੇ ਗੁੰਮਰਾਹ ਬੜੇ ਕਰਦੇ ਹੋ ਜੀ, ਇਹ ਜਿਹੜਾ ਸਰਪੰਚ ਮਰਿਆ ਨਾ ਇਹਨੇ ਘਰ ਢਵਾਇਆ ਸੀ ਉਹਦਾ ਤੇ ਉਹ ਤਾਂ ਮਰਿਆ। ਭਾਊ ਜੀ ਉਹਨੇ ਕਿਸੇ ਦਾ ਘਰ ਨਹੀਂ ਢਵਾਇਆ। ਇਹ ਜਿਨ੍ਹਾਂ ਤੇ ਪੰਜ ਪੰਜ ਸੱਤ ਸੱਤ ਕਮਰਸ਼ੀਅਲ ਪਰਚੇ ਆ ਨਾ ਹੈਰੋਇਨ ਸਮੈਕ ਦੇ, ਉਹਨਾਂ ਦੇ ਘਰ ਡੀਜੀਪੀ ਦਫ਼ਤਰ ਤੋਂ ਲਿਸਟ ਬਣ ਕੇ ਆਉਂਦੀ ਆ ਵੀ ਇਹਨਾਂ ਬੰਦਿਆਂ ਨੇ ਸਰਕਾਰੀ ਥਾਵਾਂ ਮੱਲੀਆਂ, ਇਹਨਾਂ ਬੰਦਿਆਂ ਨੇ ਨਸ਼ਾ ਵੇਚਿਆ, ਪੰਜ ਪੰਜ ਸੱਤ ਸੱਤ ਵੱਡੇ ਕਮਰਸ਼ੀਅਲ ਪਰਚੇ ਆ, ਤੇ ਉਹ ਡੀਜੀਪੀ ਦਫ਼ਤਰ ਤੋਂ ਲਿਸਟ ਬਣ ਕੇ ਆਉਂਦੀ ਆ। ਤੇ ਫਿਰ ਕੋਈ ਸਰਪੰਚ ਜਾਂ ਕੋਈ ਇੱਥੋਂ ਲੋਕਲ ਮੋਤਬਰ ਕਿਸੇ ਦਾ ਕੋਈ ਘਰ ਨਹੀਂ ਢਵਾ ਸਕਦਾ। ਇਹ ਸਰਕਾਰ ਦੀ ਪਾਲਿਸੀ ਆ ਵੀ ਜਿਹੜਾ ਬੰਦਾ ਸਮਗਲਰ ਆ, ਜਿਹਤੇ ਪੰਜ ਸੱਤ ਦਸ ਪਰਚੇ ਆ, ਉਹਨੇ ਕਿਸੇ ਸਰਕਾਰੀ ਥਾਂ 'ਚ ਘਰ ਬਣਾਇਆ ਤੇ ਉਹਦਾ ਘਰ ਢਾਇਆ ਜਾਊਗਾ ਵੀ ਗਾਂਹ ਲੋਕ ਡਰਨ, ਕੋਈ ਨਸ਼ੇ ਦਾ ਡਰਦਾ ਕਾਰੋਬਾਰ ਨਾ ਕਰੇ, ਕੋਈ ਸਮਗਲਰ ਨਾ ਬਣੇ। ਇਹ ਕੋਈ ਕੋਈ ਸਰਪੰਚ ਕਿਸੇ ਦੇ ਪੈਸੇ ਦੇ ਕੇ ਕਿਸੇ ਦਾ ਘਰ ਨਹੀਂ ਢਵਾ ਸਕਦਾ, ਇਹ ਤੁਹਾਨੂੰ ਮੈਂ ਦੱਸ ਦਿਆਂ। ਤੇ ਵੇਖੋ ਇਹ ਜਿਹੜੀ ਗੱਲ ਹੋਈ ਆ ਨਾ, ਇਹ ਹਰਮਨ ਸੇਖੋਂ ਨੇ ਵੀ ਕਿਹਾ ਵਾ ਵੀ ਵੇਖੋ ਜਿਹੜਾ ਜਿਹੜੀ ਪਾਰਟੀ 'ਚ ਹੋਵੇ ਉਹਦਾ ਨਾਂ ਨਹੀਂ ਲਊਗਾ, ਦੱਬੀ ਜਿਹੀ ਆਵਾਜ਼ 'ਚ ਬੋਲੇ ਆ। ਤੇ ਅੱਜ ਰਮਿੰਦਰ ਗਿੱਲ ਹੁਣ ਜਦੋਂ ਮੈਂ ਬੋਲਿਆ, ਹੁਣ ਬੋਲਿਆ, ਚੌਦਾਂ ਤਰੀਕ ਦੀਆਂ ਵੋਟਾਂ ਪਈਆਂ, ਅੱਜ ਛੇ ਤਰੀਕ ਹੋ ਗਈ ਆ, ਸੋਲਾਂ ਤੇ ਛੇ ਬਾਈ ਦਿਨ ਹੋ ਗਏ, ਬਾਈ ਦਿਨ ਪਹਿਲਾਂ ਕਿਉਂ ਨਹੀਂ ਬੋਲਿਆ? ਮੈਂ ਉਡੀਕਦਾ ਰਿਹਾ ਵਾਂ ਵੀ ਅੱਜ ਵੀ ਬੋਲੇ, ਕੱਲ੍ਹ ਵੀ ਬੋਲੇ, ਫਿਰ ਮੈਂ ਇਹਦਾ ਜਵਾਬ ਦੇਵਾਂ। ਇਹ ਤਾਂ ਹੀ ਨਹੀਂ ਬੋਲਿਆ ਕਿਉਂਕਿ ਜਿਹੜੀ ਦਾਲ ਆ ਨਾ, ਦਾਲ 'ਚ ਕਾਲਾ ਨਹੀਂ, ਸਾਰੀ ਦਾਲ ਹੀ ਕਾਲੀ ਆ। ਇਹਦਾ ਕੰਮ ਹੀ ਇਹੋ ਰਿਹਾ ਵਾ। ਤੇ ਕਿਉਂ ਕਰਨ ਲੱਗਾ ਸੀ ਇਹ? ਇਹ ਇੱਕ ਤੀਰ ਨਾਲ ਤਿੰਨ ਚਾਰ ਨਿਸ਼ਾਨੇ ਕਰਨ ਲੱਗਾ ਸੀ। ਪਹਿਲਾ ਨਿਸ਼ਾਨਾ ਅਮਰਿੰਦਰ ਸਿੰਘ ਰਾਜੇ ਵੜਿੰਗ ਨੇ ਕਿਹਾ ਵੀ ਆਉਣ ਵਾਲੇ ਸਮੇਂ ਸੱਤਰ ਪਰਸੈਂਟ ਨੌਜਵਾਨਾਂ ਨੂੰ ਟਿਕਟਾਂ ਦੇਣੀਆਂ ਕਾਂਗਰਸ ਨੇ। ਹਾਂਜੀ। ਦੂਜੇ ਨੰਬਰ ਤੇ ਇਹ ਮੁੰਡਾ ਹਰਮਨ ਸੇਖੋਂ ਇਹ ਭੱਜਾ ਫਿਰਦਾ ਵੀ ਮੈਂ ਟਿਕਟ ਲੈ ਕੇ ਆਵਾਂ। ਇਹਦੇ ਨਾਲ ਆਪਸ 'ਚ ਫਰੈਕਸ਼ਨ ਵੀ ਚੱਲਦੀ ਪਈ ਆ, ਇਹ ਸਾਰਿਆਂ ਨੂੰ ਪਤਾ, ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਇਸ ਗੱਲ ਤੋਂ ਹੀ ਇਹਨਾਂ ਦੀ ਫਰੈਕਸ਼ਨ ਚੱਲਦੀ ਪਈ ਆ। ਇੱਕ ਗੱਲ ਇਹ ਹੋ ਗਈ ਵੀ ਇਹ ਇਹਦੇ ਪਾਸੇ ਹਟਣਾ, ਇੱਕ ਜਿਹੜਾ ਇਹਦਾ ਦਾਅਵੇਦਾਰ ਸੀ ਉਹ ਪਾਸੇ ਹੋ ਗਿਆ। ਦੂਜਾ ਵੀ ਇਹ ਸਿੱਧੇ ਦਾ ਸਿੱਧਾ ਨਾਂ ਲੱਗਣਾ Laljit bhullar ਦਾ, ਸਰਕਾਰ ਦਾ ਰੌਲਾ ਪਾਵਾਂਗੇ, ਸਟੇਟ ਲੈਵਲ ਦਾ ਨਹੀਂ, ਨੈਸ਼ਨਲ ਲੈਵਲ ਦਾ, ਹਿੰਦੁਸਤਾਨ ਲੈਵਲ ਦਾ, ਵੀ ਵੇਖੋ ਜੀ ਪਹਿਲਾਂ ਬੂਥ ਕੈਪਚਰ ਕੀਤਾ, ਸਾਡਾ ਪ੍ਰਧਾਨ ਧਰਨੇ ਤੇ ਬੈਠਾ, Laljit bhullar ਨੇ ਉੱਥੇ ਗੁੰਡੇ ਘੱਲੇ। ਕਿਉਂਕਿ ਵੇਖੋ ਜੇ ਉਹ ਮੁੰਡੇ ਫੜੇ ਜਾਂਦੇ, ਉਹਨਾਂ ਤੇ ਇਹੋ ਕਹਿਣਾ ਸੀ ਨਾ ਵੀ ਅਸੀਂ ਇਲੈਕਸ਼ਨ ਵਾਲੇ ਦਿਨ ਸਾਨੂੰ ਆਰਡਰ ਹੋਏ ਵੀ ਹਰਮਨ ਸੇਖੋਂ ਮਾਰਨਾ। ਉਹਦੇ ਪਿੱਛੇ ਤੇ ਜਿਹੜੇ ਬੈਠੇ ਆ ਕੈਨੇਡਾ ਦੇ ਵਿੱਚ, ਉੱਥੇ ਜਾ ਕੇ ਫੁੱਲ ਸਟਾਪ ਲੱਗ ਗਿਆ, ਹੁਣ ਵੀ ਲੱਗ ਗਿਆ।
ਉਹ ਉਹਨਾਂ ਨੇ ਕਿਹਾ ਵੀ ਸਾਨੂੰ ਕੈਨੇਡਾ ਤੋਂ ਜਿਹੜਾ ਇਹ ਫੋਨ ਆਇਆ ਵੀ ਇਹਨਾਂ ਨੂੰ ਤੁਸੀਂ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਵਾਲੇ ਦਿਨ ਮਾਰਨਾ, ਉੱਥੇ ਆ ਕੇ ਫੁੱਲ ਸਟਾਪ ਲੱਗ ਜਾਣਾ ਸੀ। ਤੇ ਭਾਜੀ ਲੋਕਾਂ ਦਾ ਸਾਰਾ ਸਿੱਧੇ ਦਾ ਸਿੱਧੀ ਉਂਗਲ ਮੇਰੇ ਵੱਲੇ ਹੋਣੀ ਵੀ Laljit bhullar ਕਰਾਇਆ, ਵੀ ਸਰਕਾਰ ਇਹਨਾਂ ਦੀ ਹੈ, ਬੂਥ ਕੈਪਚਰ ਇਹਨਾਂ ਕੀਤਾ, ਪੁਲਿਸ ਇਹਨਾਂ ਦੀ ਹੈ। ਤੇ ਜੇ ਹਰਮਨ ਸੇਖੋਂ ਕਾਂਗਰਸ ਦਾ ਸੀ ਤੇ ਇਹਨੂੰ ਕਾਂਗਰਸੀਆਂ ਥੋੜ੍ਹਾ ਕਰਨਾ ਇਸ ਤਰ੍ਹਾਂ, ਇਹਨੂੰ ਕਰਨਾ ਹੀ ਆਮ ਆਦਮੀ ਪਾਰਟੀ ਵਾਲਿਆਂ ਲੋਕਾਂ ਸਮਝਣਾ ਸੀ। ਪਰ ਭਰਾਵੋ, ਮੈਂ ਕਿਸੇ ਦੇ ਪੁੱਤ ਤੇ ਹਮਲਾ ਬੜੀ ਦੂਰ ਦੀ ਗੱਲ, ਮੈਂ ਕਿਸੇ ਦੇ ਪੁੱਤ ਲਈ ਉਂਗਲ ਵੀ ਨਹੀਂ ਕਰ ਸਕਦਾ। ਨਵੇਂ ਨਰੋਏ ਰਹਿਣ, ਜਿਉਂਦੇ ਰਹਿਣ, ਹਰ ਬੰਦੇ ਨੇ ਆਪੋ ਆਪਣੀ ਕਿਸਮਤ ਲੈਣੀ, ਆਪਾਂ ਕਿਸੇ ਦੀ ਕਿਸਮਤ ਨਹੀਂ ਲੈ ਸਕਦੇ, ਹਰ ਬੰਦੇ ਨੇ ਆਪੋ ਆਪਣੀ ਕਿਸਮਤ ਲੈਣੀ ਆ। ਪਰ ਇਹ ਹਰਮਿੰਦਰ ਗਿੱਲ ਹੋਣੀ, ਇਹ ਬੰਦੇ ਅੱਤਵਾਦ ਦੇ ਵੇਲੇ ਵੀ ਬੰਦੇ ਮਾਰਦੇ ਰਹੇ, ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬੋਂ ਨਿਕਲਿਆ ਨਹੀਂ ਇਹ ਬੰਦਾ। ਇਹਨੇ ਨਾਲ ਦੇ ਬੰਦਿਆਂ ਨੂੰ ਮਰਵਾ ਕੇ ਤੇ ਆਪ ਟੌਟ ਬਣ ਗਿਆ ਪੁਲਿਸ ਦਾ ਤੇ ਆਪ ਹੌਲੀ ਜਿਹੀ ਹੱਥ ਖੜੇ ਕਰਕੇ ਤੇ ਬਾਹਰ ਆ ਗਿਆ। ਮੁੜ ਕੇ ਫੈਡਰੇਸ਼ਨ ਦੇ ਵੇਲੇ ਇਹਨੇ ਕਦੀ ਕਿਸੇ ਨੂੰ ਪ੍ਰਧਾਨ ਬਣਾ ਦੇਣਾ ਦਸ ਹਜ਼ਾਰ ਲੈ ਕੇ, ਤੇ ਜੇ ਦੂਜੇ ਨੇ ਵੀਹ ਹਜ਼ਾਰ ਇਹਨੂੰ ਦੇ ਦੇਣਾ ਤੇ ਇਹਨੇ ਉਹਦੇ ਗਲ ਝਾੜ ਪਾ ਦੇਣੇ, ਉਹਨਾਂ ਆਪਸ ਵਿੱਚ ਗੋਲੀਓ ਗੋਲੀ ਹੋ ਕੇ ਮਰ ਜਾਣਾ ਵੀ ਮੈਂ ਬਣਿਆ ਪ੍ਰਧਾਨ, ਮੈਂ ਬਣਿਆ। ਉਦੋਂ ਵੀ ਇਹ ਮੁੰਡੇ ਮਰਵਾਉਂਦਾ ਰਿਹਾ। ਹੁਣ ਸਤਾਰਾਂ ਤੋਂ ਬਾਈ ਤੱਕ ਵੀ ਇਹਦਾ ਰੋਲ ਪਤਾ। ਤੇ ਵੇਖੋ ਜੀ, ਪੱਟੀ ਹਲਕੇ ਦੀ ਸੰਗਤ ਸਾਰਾ ਕੁਝ ਜਾਣਦੀ ਆ। ਜੇ ਤੇ Laljit bhullar ਨੇ ਕਿਸੇ ਨੂੰ ਸ਼ਹਿ ਦਿੱਤੀ ਆ, ਕਿਸੇ ਸਮਗਲਰ ਨੂੰ ਉਹਦੀ ਪੁਸ਼ਤ ਪਨਾਹੀ ਕਰਕੇ ਉਹਦਾ ਨਸ਼ਾ ਵਕਾਇਆ, ਜਾਂ ਕਿਸੇ ਸਮਗਲਰ ਨੂੰ ਛਡਾਇਆ ਵਾ, ਜਾਂ ਕਿਸੇ ਗੈਂਗਸਟਰ ਦੇ ਪਿੱਛੇ ਇੱਕ ਵੀ ਬੰਦਾ ਸਾਬਤ ਕਰਦੇ ਵੀ ਕਿਤੇ ਫੋਨ ਕੀਤਾ ਆ ਜਾਂ ਕਿਸੇ ਗੈਂਗਸਟਰ ਨਾਲ ਮੇਰੇ ਲਿੰਕ ਆ, ਕੋਈ ਇੱਕ ਬੰਦਾ ਸਾਬਤ ਕਰਦੇ ਕਿਸੇ ਲੜਾਈ ਝਗੜੇ 'ਚ ਕਿਸੇ ਬੰਦਾ ਮਰਵਾਉਣ 'ਚ Laljit bhullar ਦਾ ਇੰਨਾ ਵੀ ਰੋਲ ਆ, ਕੋਈ ਸਾਬਤ ਕਰਦੇ ਤੇ Laljit bhullar ਸਿਆਸਤ ਛੱਡ ਕੇ ਤੇ ਪਾਸੇ ਹੋ ਜਾਊਗਾ, ਪਾਸੇ ਹੋ ਕੇ ਬਹਿ ਜਾਊਗਾ। ਨਾ ਮੈਂ ਕਿਸੇ ਦੀ ਸਿਫਾਰਸ਼ ਕੀਤੀ ਸਮਗਲਰ ਤੇ ਗੈਂਗਸਟਰ ਦੀ, ਨਾ ਕਾਤਲ ਦੀ, ਨਾ ਕਰਨੀ। ਇਮਾਨਦਾਰੀ ਨਾਲ ਚੱਲੇ ਆ, ਨੇਕ ਨੀਤੀ ਨਾਲ ਚੱਲੇ ਆ, ਨੇਕ ਨੀਤੀ ਨਾਲ ਚੱਲਦੇ ਰਵਾਂਗੇ। ਇਹ ਮੈਂ ਗੱਲਾਂ ਤਾਂ ਕੀਤੀਆਂ ਵਾ, ਇਹ ਬੰਦਾ ਹੋ ਸਕਦਾ ਗਾ ਐਮ ਸੀ ਇਲੈਕਸ਼ਨ ਹੋਣੀ, ਉਹਦੇ ਵਿੱਚ ਕਿਸੇ ਹੋਰ ਨੂੰ ਟਾਰਗੇਟ ਕਰ ਲਏ, ਕਿਸੇ ਕਾਂਗਰਸੀ ਨੂੰ, ਵੀ ਰੌਲਾ ਹੀ ਪਾਉਣਾ ਵਾ, ਅੱਗੋਂ ਇਲੈਕਸ਼ਨ ਆਉਣ ਵਾਲੀ ਸਤਾਈ ਵਾਲੀ, ਇਹਨਾਂ ਦਾ ਰੌਲਾ ਪਵਾ ਦਾਂਗੇ। ਤੇ ਇਹ ਕੰਮ ਜਿਹੜਾ ਚੱਲਦਾ ਪਿਆ ਨਾ, ਜਿਹੜਾ ਮਰਨ ਮਰਾਉਣ ਦਾ, ਆੜਾ ਗੈਂਗਸਟਰਵਾਦ ਦਾ, ਇਹਦੇ 'ਚ ਵੱਡਾ ਰੋਲ ਜਿਹੜਾ ਵਾ ਅਕਾਲੀ ਦਲ ਕਾਂਗਰਸ ਦੇ ਐਮ ਐਲ ਏ ਮੰਤਰੀਆਂ ਦਾ, ਜਿਹੜੇ ਸਾਬਕਾ ਰਹੇ ਆ। ਆ ਚੈੱਕ ਕਰਾ ਲਓ, ਜੇ ਸੁਖਬੀਰ ਬਾਦਲ ਦੀ ਨਾ ਗੱਲਬਾਤ ਨਿਕਲੇ ਅੰਮ੍ਰਿਤ ਬਾਠ ਨਾਲ, ਆ ਟਿਕਟ ਉਹਨੂੰ ਦਿੱਤੀ ਉਹਦੀ ਸੱਸ ਨੂੰ, ਨਾ ਨਿਕਲੇ ਇਹਦੀ ਗੱਲਬਾਤ ਤਾਂ ਕਹਿ ਦੇ। ਇਹਨਾਂ ਬੰਦਿਆਂ ਨੇ ਹੀ ਮਾਹੌਲ ਖਰਾਬ ਕੀਤਾ ਵਾ। ਅਕਾਲੀ ਦਲ ਕਾਂਗਰਸ ਆ ਜਿਹੜੀਆਂ ਹੁਣ ਆ ਫਰੌਤੀਆਂ ਮੰਗਣ ਦੇ ਨਾ, ਇਹੋ ਹੀ ਬਾਹਰ ਉਹਨਾਂ ਨਾਲ ਗੱਲਬਾਤ ਕਰਕੇ ਇੱਥੇ ਕਤਲ ਕਰਾਉਂਦੇ ਆ ਵੀ ਮਾਹੌਲ ਖਰਾਬ ਕਰੀਏ, ਆਮ ਆਦਮੀ ਪਾਰਟੀ ਦੀ ਛਵੀ ਵਧੀਆ ਬਣੀ ਆ, ਇਹਨਾਂ ਦੀ ਛਵੀ ਖਰਾਬ ਕਰੀਏ। ਤੇ ਭਰਾਵੋ ਇਹਨਾਂ ਤੋਂ ਬਚ ਕੇ ਰਹੋ ਜੇ, ਇਹ ਕਿਸੇ ਦੇ ਸਕੇ ਨਹੀਂ ਜੇ ਹਰਮਿੰਦਰ ਗਿੱਲ ਹੋਣੀ, ਇਹ ਕਿਸੇ ਦੇ ਭਰਾ ਨਹੀਂ ਜੇ, ਇਹ ਕਹਿਣ ਨੂੰ ਕਹਿੰਦਾ ਜੇ, ਇਹ ਕਿਸੇ ਦਾ ਸਕਾ ਨਹੀਂ ਜੀ। ਆ ਜਿੰਨੇ ਬੰਦੇ ਇਹਦੇ ਨਾਲ ਤੁਰੇ ਫਿਰਦੇ ਆ ਨਾ, ਜਿਹੜੇ ਬੰਦੇ ਸਾਡੇ ਨਾਲ ਵੀ ਆਏ ਸੀ, ਉਹ ਜਦੋਂ ਆਏ ਨਾ ਮੈਨੂੰ ਦੱਸਦੇ ਰਹੇ ਇਹਦੀਆਂ ਕਰਤੂਤਾਂ। ਆ ਸਾਰ ਜੀ ਝੁੱਗੀਆਂ ਨੂਰ ਮੁਹੰਮਦ ਦਾ, ਉਹ ਸਾਡੇ ਨਾਲ ਆਇਆ ਤੇ ਸਾਡੇ ਨਾਲ ਤਾਂ ਉਹਦਾ ਮੋਟਰਸਾਈਕਲ ਫੜਾਤਾ, ਉਹ ਤੇ ਪਰਚਾ ਕਰਾਤਾ। ਬਾਈ ਵਾਲੀਆਂ ਵੋਟਾਂ ਤੋਂ ਪਹਿਲਾਂ ਜੋ ਕਾਂਗਰਸ ਦੀ ਸਰਕਾਰ ਸੀ, ਉਹ ਦੋ ਮਹੀਨੇ ਇੱਥੇ ਸੌਂਦਾ ਰਿਹਾ ਸਾਡੇ ਦਫ਼ਤਰ, ਇੱਥੇ ਦੋ ਮਹੀਨੇ ਸੌਂਦਾ ਰਿਹਾ। ਤੇ ਜਿਹੜੇ ਸਰਪੰਚ ਵੀ ਆਏ ਨਾ, ਉਹ ਵੀ ਦੱਸਦੇ ਆ ਵੀ ਸਾਨੂੰ ਗਾਲਾਂ ਕੱਢਦਾ ਸੀ, ਸਾਨੂੰ ਮਾੜਾ ਚੰਗਾ ਬੋਲਦਾ ਸੀ। ਮੈਂ ਉਹ ਲਫ਼ਜ਼ ਕਹਿ ਨਹੀਂ ਸਕਦਾ ਮੀਡੀਆ ਦੇ ਸਾਹਮਣੇ ਜੋ ਇਹ ਕਹਿੰਦਾ ਰਿਹਾ ਹੈ।